ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀ ਤੁਹਾਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੀ ਸਖਾਈ ਹੋਈ ਮਰਯਾਦਾ ਅਨੁਸਾਰ ਜਦੋਂ ਵੀ ਕਿਤੇ ਲੋੜਵੰਦ ਨੂੰ ਲੋੜ ਪੈਂਦੀ ਹੈ ਸਿੱਖ ਧਰਮ ਦੇ ਵਿੱਚ ਪੰਜਾਬ ਦੇ ਵਿੱਚ ਜੰਮੇ ਹੋਏ ਔਰ ਪੰਜਾਬੀਆਂ ਦਾ ਇਹ ਮੁਢਲਾ ਫਰਜ਼ ਹੁੰਦਾ ਹੈ ਕਿ ਹਰ ਇੱਕ ਦੀ ਸਹਾਇਤਾ ਕਰਨੀ ਸਾਨੂੰ ਪਤਾ ਹੈ ਕਿ ਸਾਡੇ ਆਪਣੇ ਪੰਜਾਬ ਦੇ ਵਿੱਚ ਲਗਭਗ 7 ਜ਼ਿਲ੍ਹੇ ਤੇ ਜਿਨ੍ਹਾਂ ਦੇ ਵਿੱਚੋਂ ਕਰੀਬਨ 12-1300 ਪਿੰਡ ਨੂੰ ਅੱਜ ਪਾਣੀ ਦੀ ਮਾਰ ਪਈ ਹੈ ਬਹੁਤ ਜ਼ਿਆਦਾ ਪੰਜਾਬ ਦੀ ਫਸਲ ਵੀ ਖਰਾਬ ਹੋਈ ਹੈ ਉੱਥੇ ਪਿੰਡਾਂ ਦੇ ਪਿੰਡ ਘਰਾਂ ਦੇ ਘਰ ਰੁੜ ਗਏ ਸੋ ਪੂਰੇ ਪੰਜਾਬ ਤੋਂ ਨਹੀਂ ਲਗਭਗ ਜਿੱਥੇ-ਜਿੱਥੇ ਭਾਰਤ ਦੇ ਵਿੱਚ ਗੁਰੂ ਨਾਨਕ ਨਾਮ ਲਈ ਉਹ ਸੰਗਤ ਬੈਠੀ ਹੈ ਹਰ ਇੱਕ ਵਿਦੇਸ਼ਾਂ ਤੋਂ ਵੀ ਸੰਗਤਾਂ ਸੇਵਾ ਕਰ ਰਹੀਆਂ ਨੇ ਉੱਥੇ ਹੀ ਸਿੱਖ ਵਿਰਸਾ ਦਾਲ ਡਿਸਟ੍ਰਿਕਟ ਮਾਨਸਾ ਦੀਆਂ ਸੰਗਤਾਂ ਨੇ ਵਿਚਾਰ ਬਣਾ ਕੇ ਪਿਛਲੇ ਦਿਨੀ ਮੀਟਿੰਗ ਕਰਕੇ ਸੋ ਹੜਪੀੜਤਾ ਦੇ ਲਈ ਜਿਹੜੀ ਰਾਸ਼ਨ ਦੀ ਸੇਵਾ ਹੈ ਨਾਲ ਨਾਲ ਉੱਥੇ ਡੰਗਰ ਪਸ਼ੂਆਂ ਦੇ ਲਈ ਚਾਰੇ ਦੀ ਸੇਵਾ ਹੈ ਤੂੜੀ ਦੀ ਸੇਵਾ ਹੈ ਉਹ ਅੱਜ 3 ਸਤੰਬਰ ਨੂੰ ਪਿੱਖੀ ਤੋਂ ਇਲਾਕੇ ਦੀ ਸਾਰੀ ਸੰਗਤ ਔਰ ਸਿੱਖ ਵਿਰਸਾ ਦਲ ਦੀਆਂ ਸਮੂਹ ਮੈਂਬਰ ਸਾਹਿਬਾਨ ਅਹੁਦੇਦਾਰ ਸਾਹਿਬਾਨ ਸਾਰੀ ਜਥੇਬੰਦੀ ਨੇ ਨਾਲ ਮਿਲ ਕੇ ਅੱਜ ਆਰੰਭਤਾ ਇੱਥੋਂ ਜਾਣ ਦੀ ਜਿਹੜੀ ਹੈ ਤਿਆਰੀ ਕੀਤੀ ਹੈ ਬਹੁਤ ਸਾਰਾ ਰਾਸ਼ਨ ਪੀਣ ਵਾਲਾ ਪਾਣੀ ਔਰ ਹੋਰ ਸੇਵਾਵਾਂ ਔਰ ਨਾਲ ਨਾਲ ਵੱਡੀ ਗੱਲ ਇਹ ਹੈ ਕਿ ਸਿੱਖ ਵਿਰਸਾ ਦਾਲਤ ਜਥੇਬੰਦੀ ਵੱਲੋਂ ਆਪਣੀ ਬੋਟ ਜਿਹਦਾ ਮਤਲਬ ਇੰਜਨ ਹੈ ਉਹ THAILAND ਤੋਂ ਮੰਗਵਾਇਆ ਤੇ ਬੋਟ ਇੱਥੋਂ ਹੀ ਤਿਆਰ ਕਰਵਾਈ ਹੈ ਆਪਣੀ ਬੋਟ ਲੈ ਕੇ ਜਿਹੜਾ ਉਹ ਲਗਾਤਾਰ ਉੱਥੇ ਜਿੰਨੇ ਦਿਨ ਵੀ ਸੇਵਾ ਕਰ ਸਕੇ ਗੁਰੂ ਸਾਹਿਬ ਕਰਾ ਸਕਣਗੇ ਉਨੇ ਦਿਨ ਸੇਵਾ ਸੀ ਉੱਥੇ ਕਰਾਂਗੇ ਤਾਂ ਕਿ ਲੋੜਵੰਦਾਂ ਤੱਕ ਜਿੱਥੇ ਤੱਕ ਅਜੇ ਕੋਈ ਵੀ ਨਹੀਂ ਪਹੁੰਚਿਆ ਜਿਹੜੇ ਇਲਾਕਿਆਂ ਦੇ ਵਿੱਚ ਕਿਉਂਕਿ ਕਈ ਇਲਾਕੇ ਤਾਂ ਇਦਾਂ ਦੇ ਨੇ ਵੀ ਜਿੱਥੇ ਬਹੁਤ ਸਾਰੀ ਸੇਵਾ ਪਹੁੰਚ ਗਈ ਬੜੀਆਂ ਬੋਟਾਂ ਬੜੀਆਂ ਉੱਥੇ ਕਿਸ਼ਤੀਆਂ ਵੀ ਚੱਲ ਰਹੀਆਂ ਨੇ ਪ੍ਰਸ਼ਾਸਨ ਵੀ ਬੜੀ ਸੇਵਾ ਕਰ ਰਿਹਾ ਹੈ ਸੋ ਕਈ ਐਸੀਆਂ ਥਾਵਾਂ ਵੀ ਨੇ ਜਿੱਥੇ ਕੋਈ ਵੀ ਨਹੀਂ ਗਿਆ ਕਿਉਂਕਿ ਕਈ ਪਿੰਡ ਤਾਂ ਇੰਨੇ ਇੱਕ ਮਤਲਬ ਦੂਰ ਨੇ ਜਿਨ੍ਹਾਂ ਕੋਲ ਜਾਣ ਦਾ ਹੋਰ ਸਾਧਨ ਹੀ ਕੋਈ ਨਹੀਂ 8-8 10 ਦਾ 15-15 ਫੁੱਟ ਪਾਣੀ ਵੀ ਹੈ ਜਿੱਥੇ ਸੋ ਉੱਥੇ ਜਾਣ ਦੀ ਕੋਸ਼ਿਸ਼ ਸਿੱਖ ਵਿਰਸਾ ਦਲ ਦੇ ਸਾਰੇ ਅਹੁਦੇਦਾਰ ਮੈਂਬਰ ਸੇਵਾਦਾਰ ਕਰਨਗੇ ਸੋ ਅੱਜ ਦੀ ਸੇਵਾ ਉਹ ਵੱਖ-ਵੱਖ ਪਿੰਡਾਂ ਤੋਂ ਸਾਰੇ ਗੁਰਮੁਖ ਪਿਆਰਿਆਂ ਨੇ ਰਲ ਮਿਲ ਕੇ ਅੱਜ ਇਹ ਸੇਵਾ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਨਾਲ ਸੇਵਾਦਾਰ ਜਾ ਰਹੇ ਨੇ ਸੋ ਵੱਖ-ਵੱਖ ਪਿੰਡਾਂ ਤੋਂ ਮੈਂ ਸਾਰੇ ਪਿੰਡਾਂ ਦੇ ਨਾਮ ਨਹੀਂ ਲਵਾਂਗਾ ਕਿਉਂਕਿ ਸਾਰੇ ਲਗਭਗ ਵਕਫਾ ਪ੍ਰਣਾਵੀ ਸੇਵਾਦਾਰ ਸਾਡੇ ਮੈਂਬਰ ਆਏ ਨੇ ਸੋ ਸਮੂਹ ਜਥੇਬੰਦੀ ਤੌਰ ਤੇ ਮੈਂ ਬੇਨਤੀ ਕਰੂੰਗਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਭ ਤੋਂ ਨੂੰ ਵੀ ਬੇਨਤੀ ਕਰੂੰ ਕਿ ਵਕਤ ਚੜ੍ਹ ਕੇ ਤੁਸੀਂ ਆਪਣੇ ਲੈਵਲ ਤੇ ਵੀ ਜਿੱਥੋਂ ਵੀ ਸੇਵਾ ਕਰ ਸਕਦੇ ਹੋ ਜਰੂਰ ਕਰੋ ਸੋ ਜੇ ਕਿਸੇ ਨੂੰ ਵੋਟ ਦੀ ਬੇੜੀ ਵੀ ਲੋਡ ਹੋਵੇ ਉਹ ਵੀ ਤੁਸੀਂ ਸੰਪਰਕ ਕਰ ਸਕਦੇ ਹੋ ਹੋ ਸਕੇ ਅਸੀਂ ਤੁਹਾਨੂੰ 100% ਕਿਸੇ ਨਾ ਕਿਸੇ ਢੰਗ ਤਰੀਕੇ ਨਾਲ ਇੱਕ ਵੋਟ ਹੈ ਜਿਹੜੀ ਬੇੜੀ ਹੈ ਉਹ ਜਰੂਰ ਵਹੀਆ ਕਰਾਵਾਂਗੇ ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ ਨਾਲ ਹੀ ਸਾਡੇ ਖਿਆਲਾ ਨਗਰ ਤੋਂ ਸਰਪੰਚ ਸਾਹਿਬ ਆਏ ਨੇ ਉਹ ਜੀ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੋ ਕਿ ਛੇਖਾ ਪਿਰਸ਼ਾਦਲ ਦੇ ਮੁਖੀ ਬਾਬਾ ਹਰਜਿੰਦਰ ਸਿੰਘ ਜੀ ਵੱਲੋਂ ਸਾਰੀ ਗੱਲਬਾਤ ਦੱਸੀ ਗਈ ਹੈ ਕਿਉਂਕਿ ਜੋ ਹੱਡ ਪੀੜ ਤਹਨ ਸਾਡੇ ਭਰਾ ਉਹਨਾਂ ਨੂੰ ਦਲਾਸਾ ਦੇਣ ਵਾਸਤੇ ਉਹਨਾਂ ਦੀ ਬਾਹ ਫੜਨ ਵਾਸਤੇ ਬਾਬਾ ਜੀ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਸਾਨੂੰ ਵੀ ਬਾਬਾ ਜੀ ਨੇ ਸੇਵਾ ਦਾ ਮੌਕਾ ਦਿੱਤਾ ਹੈ ਅਸੀਂ ਗੁਰੂ ਰਵਦਾਸ ਮਹਾਰਾਜ ਮੰਦਰ ਪ੍ਰਬੰਧਕ ਕਮੇਟੀ ਵੱਲੋਂ ਸਰਪੰਚ ਬਲਵਿੰਦਰ ਸਿੰਘ ਵੱਲੋਂ ಗ್ರಾಮ ਪੰਚਾਇਤ ਵੱਲੋਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ ਸਾਰੇ ਨਗਰ ਵੱਲੋਂ ਅਸੀਂ ਧੰਨਵਾਦ ਕਰਦੇ ਆ ਨਾਲ ਹੀ ਜਿਹੜੀਆਂ ਸੰਗਤਾਂ ਵੱਖ-ਵੱਖ ਪਿੰਡਾਂ ਦੇ ਵਿੱਚੋਂ ਰਸਣ ਲੈ ਕੇ ਆਈਆਂ ਨੇ ਜਿਨ੍ਹਾਂ ਨੇ ਸਾਡੇ ਭਰਾਵਾਂ ਨੇ ਮਾਤਾ ਔਰ ਭੈਣਾਂ ਨੇ ਇਸੋ ਮਹਾਨ ਜਗ ਦੇ ਵਿੱਚ ਇਛਾ ਪਾਇਆ ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆਂ ਔਰ ਗੁਰੂ ਮਹਾਰਾਜ ਦੀ ਹਯੂਰੀ ਦੇ ਵਿੱਚ ਅਰਦਾਸ ਕਰਦੇ ਆਂ ਇਹ ਗੁਰੂ ਮਹਾਰਾਜ ਸੱਚਾ ਪਾਤਸ਼ਾਹ ਸੇਵਾਦਾਰਾਂ ਨੂੰ ਸੇਵਾ ਕਰਨ ਦਾ ਬਲ ਬਖਸ਼ੀ ਦਾਨੀ ਪੁਰਸ਼ਾਂ ਨੂੰ ਦਾਨ ਕਰਨ ਦਾ ਬਲ ਬਖਸ਼ੀ ਔਰ ਜਿਹੜੇ ਸਾਡੇ ਭਰਾ ਹੜਾਂ ਦੀ ਮਾਰ ਏਠਾਏ ਨੇ ਉਹਨਾਂ ਨੂੰ ਹੜਾਂ ਦੇ ਨਾਲ ਨਜਿੱਠਣ ਦਾ ਬਲ ਬਖਸ਼ੀ ਜੋ ਇੰਨਾ ਕੁਝ ਕਹਿਣਾ ਹੋਇਆ ਸਾਰੀਆਂ ਸੰਗਤਾਂ ਨੂੰ ਫਤਿਹ ਅਰਜ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ